ਜੀ ਹਾਂ, ਬਹੁਤ ਵੱਡੀ ਖਬਰ ਪੰਜਾਬ ਤੋਂ ਆ ਰਹੀ ਹੈਗੀ। ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਰਮੰਦਰ ਸਾਹਿਬ ਦੇ ਪਰਿਸਰ ਦੇ ਵਿੱਚ ਹਮਲਾ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਉੱਤੇ ਗੋਲੀ ਚਲਾ ਦਿੱਤੀ ਗਈ ਹੈ, ਪਰ ਗਨੀਮਤ ਇਹ ਹੈ ਵੀ ਚੰਗੀ ਗੱਲ ਇਹ ਹੈ ਵੀ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਨਾਲ ਖੜੇ ਸੇਵਕ ਨੇ ਜਾਂ ਸੇਵਾਦਾਰ ਨੇ ਉੱਥੇ ਜਿਹੜਾ ਹਮਲਾਵਰ ਆਇਆ ਸੀ, ਉਹ ਕਿਹਾ ਜਾ ਸਕਦਾ ਵੀ ਉਹਨਾਂ ਨੇ ਧੱਕਾ ਲਾ ਕੇ ਉਹਨੂੰ ਫੜ ਲਿੱਤਾ ਗਿਆ। ਮੌਕੇ ਸਿਰ ਉਹਦਾ ਪਿਸਟਲ, ਉਹਦਾ ਵੈਪਨ ਉਹ ਤੋਂ ਖੋਹ ਲਿੱਤਾ ਗਿਆ, ਜਿਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਚਾਅ ਹੋ ਗਿਆ। ਇੱਕ ਫਾਇਰ ਜ਼ਰੂਰ ਹੋਇਆ ਉੱਥੇ, ਜੋ ਦੱਸਣਯੋਗ ਗੱਲ ਹੈ, ਪੁਲਿਸ ਵੱਲੋਂ ਜੋ ਕਿਹਾ ਗਿਆ, ਕਿਹਾ ਜਾਂਦਾ ਕਿ ਉਹ ਗਰਮ ਖਿਆਲੀ ਜੋ ਹਮਲਾਵਰ ਸੀ, ਗਰਮ ਖਿਆਲੀ ਦਲ ਨਾਲ ਜੁੜਿਆ ਕਿਹਾ ਜਾ ਰਿਹਾ। ਨਰਾਇਣ ਸਿੰਘ ਚੌੜਾ ਨਾਮ ਦਾ ਇਹ ਵਿਅਕਤੀ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਆ ਕੇ ਸਿੱਧੀ ਗੋਲੀ ਚਲਾਉਣ ਦਾ ਜੋ ਅੱਜ ਵਾਕਿਆ ਨਜ਼ਰ ਆਇਆ, ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਿੱਦਾਂ ਹਮਲਾਵਰ ਆਇਆ ਔਰ ਆਪਣੇ ਵੱਲੋਂ ਜੇਬ ਚੋਂ ਪਿਸਟਲ ਕੱਢ ਕੇ ਉਹਨੇ ਸਿੱਧਾ ਹਮਲਾ ਕਰਨ ਦੀ ਜੋ ਨੀਅਤ ਕੀਤੀ ਹੀ ਨੀਅਤ ਨਾਲ ਆਇਆ ਸੀ, ਉਹ ਨਾਲ ਖੜੇ ਸੇਵਾਦਾਰ ਨੇ ਟਾਈਮ ਰਹਿੰਦੇ ਉਹਨੂੰ ਪਕੜ ਲਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗੋਲੀ ਲੱਗਣ ਤੋਂ ਬਚਾਅ ਹੋ ਗਿਆ। ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਸੁਖਬੀਰ ਬਾਦਲ ਇਸ ਘਟਨਾ ਵਿੱਚ ਬਾਲ-ਬਾਲ ਬਚ ਗਏ। ਇਸ ਘਟਨਾ ਦੀ ਲਾਈਵ ਵੀਡੀਓ ਸਾਹਮਣੇ ਆਈ ਹੈ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਜਿਵੇਂ ਵੀ ਸੁਖਬੀਰ ਬਾਦਲ ਤੇ ਗੋਲੀ ਚਲਾਉਣੀ ਸ਼ੁਰੂ ਕੀਤੀ ਤਾਂ ਭਗਵੀ ਪੱਗ ਵਾਲੇ ਵਿਅਕਤੀ ਨੇ ਤੁਰੰਤ ਹਮਲਾਵਰ ਦਾ ਹੱਥ ਫੜ ਲਿਆ ਤੇ ਗੋਲੀ ਹਵਾ ਵਿੱਚ ਚੱਲ ਗਈ, ਜਿਸ ਨਾਲ ਸੁਖਬੀਰ ਸਿੰਘ ਬਾਦਲ ਬਾਲ-ਬਾਲ ਬਚ ਗਏ। ਇਸ ਘਟਨਾ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਔਰ ਹਰਮੰਦਰ ਸਾਹਿਬ ਦੇ ਬਾਹਰ ਭਾਰੀ ਮਾਤਰਾ ਦੇ ਵਿੱਚ ਜੋ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਲੋਕ ਉੱਥੇ ਆਉਣੇ ਸ਼ੁਰੂ ਹੋ ਗਏ ਨੇ, ਚਾਹੇ ਉਹ ਅਕਾਲੀ ਦਲ ਦੇ ਵਰਕਰ ਹੋਣ ਜਾਂ ਹੋਰ ਅੰਮ੍ਰਿਤਸਰ ਦੇ ਲੋਕਲ ਵਾਸੀ ਹੋਣ। ਹਰਮੰਦਰ ਸਾਹਿਬ ਦੇ ਬਾਹਰ ਲਗਾਤਾਰ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਪੁਲਿਸ ਅਧਿਕਾਰੀਆਂ ਨੂੰ ਚਾਹੀਦਾ ਕਿ ਇਹ ਜੀ ਜਿਹੜੀ ਸਥਿਤੀ ਬਣੀ ਹੈ, ਉਹਨੂੰ ਕੰਟਰੋਲ ਕੀਤਾ ਜਾਵੇ।
ਕੁਝ ਪਤਾ ਪਤਾ ਚੱਲਿਆ ਜੀ ਕੌਣ ਸੀ, ਕਿਹੜਾ ਸ਼ਖਸ ਸੀ, ਕਿੱਥੋਂ?
ਹਾਂਜੀ ਹਾਂਜੀ ਹਾਂਜੀ।
ਐਡੇ ਵੱਡੇ ਸੁਰੱਖਿਆ ਘੇਰੇ ਨੂੰ ਤੋੜ ਕੇ।
ਨਹੀਂ ਜੀ, ਸੁਰੱਖਿਆ ਘੇਰਾ ਵੇਖੋ ਇਸ ਤਰ੍ਹਾਂ, ਇਹ ਗੁ- ਇਹ ਗੁਰੂ ਘਰ ਦੀ ਸੰਗਤ ਆ। ਗੁਰੂ ਘਰ ਦੀ ਸੰਗਤੀ ਰੂਪ ਲੈ ਕੇ ਕੋਈ ਬੰਦਾ ਇਹੋ ਜਿਹਾ ਗੁਨਾਹ ਕਰੇ ਗੁਰੂ ਘਰ, ਦੇਖੋ ਨਾ, ਆਪਾਂ ਸੰਗਤਾਂ ਨੂੰ ਡੱਕ ਨਹੀਂ ਸਕਦੇ। ਉਹ ਬੰਦਾ ਗਿਆ ਅੰਦਰ ਨੂੰ ਮੱਥਾ ਟੇਕਣ ਗਿਆ, ਅਸੀਂ ਉਹਨੂੰ ਕਹਿ ਦਈਏ, ਰੋਕ ਦਈਏ, ਕਿਸੇ ਨੂੰ ਅਸੀਂ ਸੰਗਤੀ ਰੂਪ ਤੇ ਡੱਕ ਨਹੀਂ ਸਕਦੇ।
ਕੁਝ ਹੋਇਆ ਕੀ?
ਹਿਰਾਸਤ ਚ ਲੈ ਲਿਆ ਗਿਆ ਸਰ?
ਸਰ, ਖੋਲ ਲੱਭਿਆ ਕੋਈ?
ਹਿਰਾਸਤ ਚ ਲੈ ਲਿਆ ਸਰ?
ਪਛਾਣ ਕੀ ਹੋਈ ਹੈ? ਬੰਦੇ ਦੀ ਪਛਾਣ ਕੀ ਹੋਈ ਹੈ ਜੀ?
ਮੈਂ ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼।
ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਅ, ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰਾਇਣ ਸਿੰਘ ਚੌੜਾ, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ, ਫਿਰ ਫੋਲੋ ਕੀਤਾ। ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਕਿ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ, ਤੋ ਨਰਾਇਣ ਸਿੰਘ ਚੌੜਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਅਹ, ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ, ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਰਹੇ।
ਸਰ, ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ? ਸਰ ਸਰ ਕੋਈ ਸਰ ਕੋਈ ਪੋਲੀਟੀਕਲ ਐਂਗਲ ਸਾਹਮਣੇ ਆਇਆ? ਕਿਉਂਕਿ ਪੋਲੀਟੀਕਲ ਐਂਗਲ
ਦੇਖੋ, ਅਜੇ ਤੱਕ ਕੋਈ ਬੜਾ ਪ੍ਰੀਲਿਮਿਨਰੀ ਤੌਰ ਤੇ ਤਫਤੀਸ਼ ਚੱਲ ਰਹੀ ਹੈ। ਇਹਦੇ ਚ ਜਿੰਨੇ ਵੀ ਕੋਈ ਅਹ, ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ, ਐਨਾਲਿਸਿਸ ਕੀਤਾ ਜਾਏਗਾ, ਉਹਦੇ ਚ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੱਲ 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 ਵੀ ਕੱਲ ਵੀ ਨਰਾਇਣ ਸਿੰਘ ਚੌੜਾ?
ਬਿਲਕੁਲ ਸਿਕਿਉਰਿਟੀ ਵੱਧ ਹੈ ਜੀ, ਪੌਣੇ ਦੋ ਸੌ ਬੰਦਾ, ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਆਈਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਿਟੀ ਦੇ, ਦੋ ਐਸਪੀਜ਼ ਨੇ। ਬਾਵਜੂਦ ਨਹੀਂ ਜੀ ਇਹਦੇ ਚ, ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ, ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ। ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ, ਉਸੇ ਰਿੰਗ ਰਾਉਂਡ ਕਰਕੇ ਹੀ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲ ਹੀ ਸਾਰੀ ਗੱਲ ਜਿਹੜਾ ਬਚਾਅ ਹੋਇਆ।
ਕੱਲ ਵੀ ਕੱਲ ਵੀ
ਕੱਲ ਵੀ ਨਰਾਇਣ ਸਿੰਘ ਚੌੜਾ ਕੱਲ ਉਹ ਸੀਸੀਟੀਵੀ ਆਈ ਸਾਹਮਣੇ ਜੀ?
ਦੇਖੋ, ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ, ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ।
ਵੈਪਨ ਅੰਦਰ ਲੈ ਕੇ ਗਿਆ ਸੀ, ਇਹ ਸੀਸੀਟੀਵੀ ਆਈ ਕੋਈ?
ਦੇਖੋ, ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ, ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ, ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ। ਆਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਿਕਿਉਰਿਟੀ ਨੇ ਹੀ ਸਾਰੀ ਇਹ ਬਿਡ ਫੋਇਲ ਕੀਤੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕੁਐਸਟ ਕੀਤੀ ਹੈ, ਉਹ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਜਿਨ੍ਹਾਂ ਨੇ।
ਕੱਲਾ ਆਇਆ ਸੀ ਜੋੜਾ ਜਾਂ ਹੋਰ ਵੀ ਕੋਈ ਨਾਲ?
ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ, ਬਾਕੀ ਉਹਦੀ ਅਹ, ਜਿਹੜੀ ਕੁਐਸਚਨਿੰਗ ਹੋਏਗੀ, ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਪਹਿਲਾਂ ਕੀਤੀ ਗਈ ਹੋਵੇਗੀ ਸੁਖਬੀਰ ਬਾਦਲ ਦੇ ਨਾਲ ਕਿਹੜੇ ਕਿਹੜੇ
ਸਿਕਿਉਰਿਟੀ ਅਸੀਂ ਆਲਰੇਡੀ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ, ਉਹਨਾਂ ਦੇ ਨਾਲ ਆਪਣੀ ਸਿਕਿਉਰਿਟੀ ਵੀ ਲੱਗੀ ਹੋਈ ਹੈ। ਉਸ ਤੋਂ ਇਲਾਵਾ ਲੋਕਲ ਸਿਕਿਉਰਿਟੀ, ਮੈਂ ਤੁਹਾਨੂੰ ਦੱਸਿਆ, ਪੌਣੇ ਦੋ ਸੌ ਬੰਦਾ ਸਿਵਲ ਪਾਰਚਾਤ ਦੇ ਵਿੱਚ ਲੱਗਿਆ ਹੋਇਆ, ਕਲੋਜ਼ ਪ੍ਰੋਕਸੀਮਿਟੀ, ਆਊਟਸਾਈਡ, ਈਵਨ ਸਾਰੇ ਪਾਸੇ ਜਿੰਨੇ ਗੇਟਸ ਨੇ, ਪਰਕਰਮਾ ਨੇ, ਉਹਦੇ ਸਾਰੇ ਸਿਕਿਉਰਿਟੀ ਡਿਪਲੋਇਡ ਹੈ।
Motive which has been found behind the shooting?
Any motive which has been found here?
ਕੋਈ ਸ਼ੁਰੂਆਤੀ ਗੱਲਬਾਤ ਹੋਈ ਹੋਵੇ, ਕੀ ਕਾਰਨ ਕੀ ਗੋਲੀ ਚਲਾਉਣ ਦਾ? ਕੋਈ ਸ਼ੁਰੂਆਤ?
Any motive?
ਕੋਈ ਆਇਆ ਸਾਹਮਣੇ?
ਦੇਖੋ, ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਆ ਜਾਏਗਾ ਸਾਹਮਣੇ। ਕੋਈ ਵੀ ਜਿਹੜਾ ਐਂਗਲ ਹੈ, ਜਦੋਂ ਮੁਲਜ਼ਮ ਹੀ ਫੜਿਆ ਗਿਆ, ਅਹ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ।
ਵੈਪਨ ਸਰ ਕਿਹੜਾ ਵੈਪਨ? ਦੱਸ ਦਿਓ ਵੈਪਨ ਬਾਰੇ।
ਸੁਖਬੀਰ ਬਾਦਲ ਨੂੰ ਟਾਰਗੇਟ ਕੀਤਾ ਹੈ ਸਿੰਘ ਕੰਧ ਲਾਗੇ ਵੱਲੋਂ, ਉਹਨਾਂ ਦੇ ਵੱਲੋਂ ਫਾਇਰ ਕੱਢਿਆ ਗਿਆ ਸੀ।
ਸਰ, ਉਹਨਾਂ ਆਪਣੇ ਮੂੰਹੋਂ ਕੁਝ ਮੰਨਿਆ ਜੀ, ਕੁਝ ਕਿਹਾ ਆਪਣੇ ਵੱਲੋਂ?
ਵੈਪਨ
ਟਾਰਗੇਟ ਕਿਸ ਨੂੰ ਕੀਤਾ ਗਿਆ?
ਦੇਖੋ, ਬੜੀ ਸਿੰਪਲ ਗੱਲ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅਹ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ, ਉਹ ਅਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕਨਸਪੀਰੇਸੀ ਕੀ ਹੈ ਜਾਂ ਨਹੀਂ ਹੈ।
ਪਹਿਲਾਂ ਉਹਨਾਂ ਨੂੰ ਪੁੱਛ ਲੈਂਦੇ ਸਰ, ਉਹਨੂੰ ਸਿਕਿਉਰਿਟੀ ਜਾਰੀ
ਵੈਪਨ ਲਾਇਸੈਂਸ ਹੀ ਹੈ ਸਰ ਇਹਦੇ ਕੋਲ?
ਹਾਂ ਕਰ ਲਓ
ਸਰ,
ਕਿਹੜਾ ਸੀਗਾ?
ਉਹ ਚੈੱਕ ਕਰਾਂਗੇ ਜੀ।
ਮੁੱਢਲੀ ਪੁੱਛਗਿੱਛ 'ਚ ਉਹਨੇ ਦੱਸਿਆ ਕਿ ਕੀ ਕਾਰਨ ਹੈ,
ਹਾਂ,
ਸਰ,
ਕਿਉਂ ਗੋਲੀ ਚਲਾਈ?
ਸਰ, ਕੰਟਰੀ ਮੇਡ ਵੈਪਨ ਹੈ, ਕਿਸ ਕਿਸ ਤਰ੍ਹਾਂ ਦਾ
ਕਿਉਂਕਿ ਮੀਡੀਆ ਦੇ ਸਰ ਇੱਕ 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 ਬੇਨਤੀ ਸੁਣ ਲਿਓ ਸਰ, ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ
ਹਾਂਜੀ,
ਉਹ ਦੱਸ ਰਹੇ, ਕਹਿੰਦੇ ਚੈੱਕ ਕਰ ਰਹੇ ਆ।
ਕੋਸ਼ਿਸ਼ ਕੀਤੀ ਸੀਗੀ ਕਿ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਣ ਦਾ, ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਆ ਕੇ।
ਸ਼੍ਰੀ ਅਕਾਲ ਤਖਤ ਸਾਹਿਬ, ਉਸ ਤੋਂ ਬਾਅਦ ਸਰ
ਤੁਹਾਨੂੰ ਲੱਗਦਾ ਹੈ ਕਿ ਇਹ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਸੀ ਕਿ ਜਾਂ ਉੱਪਰ ਨੂੰ ਚਲਾਈ ਗਈ ਹੈ ਜੀ?
ਦੇਖੋ, ਉਹ ਤਾਂ ਤੁਹਾਨੂੰ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀ, ਮਤਲਬ ਅਟੈਂਪਟ ਕੀਤਾ ਅਟੈਕ ਦਾ, ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ। ਆਪਣੇ ਜਿਹੜੇ ਮੁਲਾਜ਼ਮ, ਮੈਂ ਤੁਹਾਨੂੰ ਤਿੰਨਾਂ ਦਾ ਨਾਮ ਦੱਸਿਆ, ਉਹਨਾਂ ਨੇ ਹੀ ਇਹ ਉਹਨਾਂ ਦੀ ਬਾਂਹ ਫੜ ਲਈ ਉਦੋਂ ਮੌਕੇ ਤੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਅਹ, ਜਿਹੜਾ ਬਚਾਅ ਹੋ ਗਿਆ।
ਹੂੰ
ਬੋਲੇ ਸਰ, ਕੋਈ ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕੋਈ ਇਦਾਂ ਦਾ ਮਾਹੌਲ ਨਾ ਨਾ
ਸੰਗਤ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਜੀ, ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਅਹ, ਇੱਥੇ ਸੇਵਾ ਕਰ ਰਹੇ ਹਾਂ। ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ, ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ। ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜ਼ਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ, ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ 'ਚ ਮਦਦ ਕਰੋ ਤਾਂ ਕਿ ਅਸੀਂ, ਕਿਉਂਕਿ ਔਖੀ ਡਿਪਲੋਇਮੈਂਟ ਹੁੰਦੀ ਹੈ because of ਧਾਰਮਿਕ ਭਾਵਨਾਵਾਂ।
ਸਰ, ਅਕਾਲੀ ਦਲ ਵੱਲੋਂ ਕੋਈ ਤੁਹਾਡੇ ਨਾਲ ਕੋਈ ਅਹ, ਕੋਈ ਸ਼ਿਕਾਇਤ ਜਾਂ ਤੁਹਾਡੇ ਨਾਲ ਗੱਲ?
ਨਹੀਂ, ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ।
ਉੱਧਰ ਸਰ, ਕੋਈ ਹੋਰ ਸਾਥੀ ਨਾਲ ਆਇਆ, ਉਹਨਾਂ ਦਾ ਕੁਝ ਕਿਹਾ ਉਹਨਾਂ ਨੇ ਕਿ ਇਕੱਲੇ ਹੀ ਸੀ?
ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ,
ਵਹੀਕਲ ਵਗੈਰਾ?
ਚੈਕਿੰਗ ਚੱਲ ਰਹੀ ਹੈ।
ਅਜੇ ਮੈਂ ਪ੍ਰੀਲਿਮਿਨਰੀ ਬਰੀਫਿੰਗ ਕਰ ਰਿਹਾ।
ਠੀਕ ਹੈ ਜੀ, thank you, thank you.
ਉਹ ਇਹ ਸਨ।